ਖਰਚੇ ਕਿੰਨੇ ਪੈਂਦੇ? ਆਪਣੀ ਉਹਦੇ ਇਹ ਗੱਲ ਹੋਈ ਸੀ, ਮੈਂ ਤੁਹਾਡੇ ਕੋਲੇ ਮੈਸੇਜ ਲੈ ਕੇ ਆਇਆ ਸੀ।
ਬਿਲਕੁਲ
ਕੋਈ ਇਹ ਨਹੀਂ ਵੀ ਮੈਂ ਤੁਹਾਡੇ ਨਾਲ ਕੋਈ ਲੜਨਾ ਹੀ ਜਾਣਦਾ, ਮੈਂ ਲੋਕ ਹੀ ਲਾਣੇ ਆ, ਇਹ ਮੇਰਾ ਕੋਈ ਮਕਸਦ ਨਹੀਂ।
ਨਹੀਂ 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 ਨਹੀਂ,
ਤੁਹਾਡੇ ਨਾਲ ਬਹਿ ਕੇ ਤੁਹਾਡੇ ਤੋਂ ਚਾਹ ਪੀ ਕੇ ਗੱਲ ਕਰਕੇ ਗਿਆ, ਜੇ ਨਹੀਂ ਕਰਕੇ ਗਿਆ ਤਾਂ ਦੱਸੋ।
ਅਸੀਂ ਕਦੇ ਕਦੇ ਗਏ ਨਹੀਂ।
ਤੁਸੀਂ ਉਹਦੇ ਇਹ ਗੱਲ ਕਹੀ ਸੀ ਵੀ ਸਾਡੇ ਰੇਟ ਓਕੇ ਹੈ, ਰੇਹੜੀਆਂ ਵਾਲੇ ਦੇ। ਹੁਣ ਤੁਸੀਂ ਰੇਹੜੀਆਂ ਦੇ ਖਰਚੇ ਗਿਣਾ ਰਹੇ ਹੋ।
ਨਹੀਂ ਖਰਚੇ ਨਹੀਂ, ਮੇਰੀ ਗੱਲ ਸੁਣ, ਅਸੀਂ ਇੱਕ ਗੱਲ ਕਹਿ ਰਹੇ ਹਾਂ, ਤੁਸੀਂ ਹੋ, ਮੈਂ ਆ, ਇੱਕ ਮਿੰਟ ਜੀ, ਆਪਾਂ ਸਾਰੇ ਜਿੰਨੇ ਵੀ ਇੱਥੇ ਮੇਰੇ ਪ੍ਰੈਸ ਵਾਲੇ ਵੀਰ ਖੜੇ ਆ ਜਾਂ ਸਿਵਲੀਅਨ ਖੜੇ ਆ ਜਾਂ ਅਫਸਰ ਖੜੇ ਆ, ਪ੍ਰਸ਼ਾਸਨ ਜਾਂ ਸਰਕਾਰ, ਆਪਾਂ ਘਰੋਂ ਨਿਕਲਦੇ ਹਾਂ ਕੁਝ ਕਮਾਉਣ ਵਾਸਤੇ, ਨਾ ਕਿ ਗਵਾਉਣ ਵਾਸਤੇ।
ਉਹ ਭਾਈ ਸਾਹਿਬ ਕੀ ਨਾਮ ਆ? ਸੋਨੂੰ ਸੋਨੂੰ ਖਰਚਾ ਕਹਿ ਰਹੇ ਸੀ ਖਰਚਾ।
ਕਮਾਨ ਨੂੰ ਤਾਂ ਰੁਕਿਆ ਹੀ ਨਹੀਂ।
ਇੱਕ ਮਿੰਟ ਜੀ ਗੱਲ ਸੁਣੋ
ਤੁਸੀਂ ਦਸ ਰੇੜੀਆਂ ਲਾ
ਨਹੀਂ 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 ਨਹੀਂ
ਮੇਰੀ, ਪਰ ਮੈਨੂੰ
ਕੇ, ਇੱਕ ਇੱਕ ਮਿੰਟ,
ਨਹੀਂ ਨਹੀਂ ਦਸ ਰੇਹੜੀਆਂ
ਜਵਾਬ ਦੇਣ ਦਿਓ ਨਾ ਪੂਰਾ, ਪਰ
ਬਾਈ ਜੀ ਨੇ
ਮੈਂ ਕੋਈ
ਮੈਨੂੰ ਜਵਾਬ ਦੇਣ ਦਿਓ,
ਦਸ ਰੇੜੀਆਂ, ਬਾਈ ਜੀ ਨੇ ਕਿਹਾ ਦਸ ਰੇੜੀਆਂ ਲਾ ਕੇ
ਨਹੀਂ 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 ਜਵਾਬ ਤੁਹਾਡਾ ਹੀ ਦੇ ਰਿਹਾ ਨਾ।
ਜਵਾਬ
ਦੇਖੇ, ਵਿਜੇ
ਨਹੀਂ
ਦੇਣ ਜਵਾਬ ਦੇਣ
ਵਿਜੇ ਲਾ ਕੇ
ਨਹੀਂ ਮੇਰੀ ਨਹੀਂ
ਦਿਓ, ਇੱਕ ਮਿੰਟ
ਦੇਖੇ
ਨਹੀਂ ਮੇਰੀ ਬੇਨਤੀ ਸੁਣੋ ਤੁਸੀਂ, ਮੇਰੀ ਗੱਲ ਨਹੀਂ
ਕਿ ਉਹਨਾਂ ਦੇ
ਜਵਾਬ ਦੇਣ ਦਿਓ ਮੈਨੂੰ ਪਹਿਲਾਂ ਪੂਰਾ,
ਨਹੀਂ ਨਹੀਂ ਤੁਸੀਂ ਜਿਹੜੀ ਜਿਹੜੀ
ਖਰਚੇ ਬਹੁਤ ਆ ਰੇੜੀਆਂ ਵਾਲੇ ਦੇ ਕਹਿੰਦੇ।
ਸਾਡੇ ਜਵਾਬ ਤਾਂ ਦੇਣ ਦਿਓ ਪੂਰਾ, ਗੱਲ ਕਰਨ ਦਿਓ,
ਗੱਲ ਪਹਿਲਾਂ ਪਹਿਲਾਂ ਨਹੀਂ ਨਹੀਂ ਪਹਿਲਾਂ ਗੱਲ ਤਾਂ ਸੁਣੋ ਨਾ
ਇੱਕ
ਬਾਊ ਜੀ, ਸਾਡੀ ਤਾਂ ਗੱਲ ਪੂਰੀ ਹੋਣ
ਤੁਸੀਂ। ਮੈਨੂੰ
ਪਹਿਲਾਂ ਗੱਲ ਤਾਂ ਪੂਰੀ ਹੋ ਲੈਣ ਦਿਓ,
ਦਿਓ,
ਪ੍ਰਧਾਨ ਜੀ ਪਹਿਲਾਂ ਬੇਨਤੀ ਤਾਂ ਸੁਣੋ।
ਸਾਡੀ ਗੱਲ
ਸਾਡੀ ਗੱਲ
ਮੈਂ ਇਹ
ਤੁਹਾਡੀ ਵੀ ਸੁਣਾਂਗੇ ਜੀ।
ਫਿਰ ਸੁਣੋਗੇ,
ਰਾਮ ਨਾਲ, ਇੱਕ ਮਿੰਟ ਵਿਜੇ, ਇੱਕ
ਸੁਣੋ ਸੁਣੋ ਗੱਲ ਤਾਂ ਸੁਣੋ। ਅਸੀਂ ਇਹ ਕਹਿਣਾ ਚਾਹੁੰਦੇ ਹਾਂ,
ਗੱਲ ਸੁਣੋ ਯਾਰ। ਵੀ ਅਸੀਂ ਇਹ ਕਿਹਾ ਸੀ ਸਾਡੀ ਸਬਜ਼ੀ ਮੰਡੀ 'ਚ ਸਾਡੇ ਆੜ੍ਹਤੀਆਂ ਦਾ ਕੰਮ ਹੈ ਕਮਿਸ਼ਨ ਦਾ, ਕਮਿਸ਼ਨ ਤੋਂ ਇਲਾਵਾ ਅਸੀਂ ਕੁਝ ਵੀ ਨਹੀਂ ਲੈ ਸਕਦੇ।
ਹਾਂ ਹਾਂਜੀ
ਕਮਿਸ਼ਨ ਪਲੱਸ ਦੋ ਪਰਸੈਂਟ, ਇੱਕ ਪਰਸੈਂਟ ਮਾਰਕੀਟ ਕਮੇਟੀ ਦੀ ਫੀਸ, ਇੱਕ ਪਰਸੈਂਟ ਆਰਡੀਐਫ ਜਿਹੜੀ ਕਿ ਮਾਰਕੀਟ ਕਲੈਕਟ ਕਰਦੀ ਹੈ। ਅਸੀਂ ਸੱਤ ਪਰਸੈਂਟ ਤੋਂ ਵੱਧ ਕਿਸੇ ਵੀ ਦੁਕਾਨਦਾਰ ਤੋਂ ਮਾਲ ਵੇਚਣ ਦਾ ਨਹੀਂ ਲੈ ਸਕਦੇ। ਫਾਰ ਐਗਜ਼ਾਮਪਲ ਤੁਸੀਂ ਆੜ੍ਹਤੀ ਹੋ, ਤੁਸੀਂ ਜ਼ਿਮੀਂਦਾਰ ਹੋ, ਸਾਡੇ ਕੋਲ ਮਾਲ ਵੇਚਣ ਆ ਗਏ, ਵੇਚਣ ਦੇ ਤੁਹਾਡੇ ਸਾਹਮਣੇ ਦਸ ਰੁਪਏ ਕਿਲੋ 'ਚ ਸਾਡੀ ਵਿਕ ਗਈ, ਤੁਸੀਂ ਸਾਡੇ ਤੋਂ ਘੱਟ ਪੈਸੇ ਨਹੀਂ ਲੈਂਦੇ, ਤੁਸੀਂ ਉਹਨੇ ਪੈ ਲੈ ਕੇ ਜਾਓਗੇ ਨਾ। ਤੇ ਜਿਹੜੀ ਸਾਡੀ ਕਮਿਸ਼ਨ ਤੇ ਉਹ ਅਸੀਂ ਗਾਹਕ ਖਰੀਦ ਲੈਣੀ ਹੈ ਜਿਹੜਾ ਪਰਚੇਜ਼ ਕਰੂਗਾ। ਸਾਡਾ ਮੰਤਵ ਇਹਦੇ ਵਿੱਚ ਕੋਈ ਵੀ ਨਹੀਂ ਹੈ ਨਾ ਅਸੀਂ, ਪਰ ਜੇ ਰੇਹੜੀ ਵਾਲਾ ਵੀ ਕੋਈ ਲੈ ਕੇ ਜਾਂਦਾ ਮਾਲ ਯਾਰ, ਕੁਛ ਨਾ ਕੁਛ ਤਾਂ ਦਸ ਪੰਜ ਪਰਸੈਂਟ, ਵੀਹ ਪਰਸੈਂਟ, ਦੋ ਪਰਸੈਂਟ ਮਾਰਜਨ ਕੱਢ ਕੇ ਵੇਚੂਗੇ, ਵਿਹਲੀਆਂ ਵੇਚੂਗਾ।
ਉਹ ਪਰਸੈਂਟੇਜ ਖਾਣ ਨਾ, ਪਰਸੈਂਟੇਜ ਖਾਣ ਨੂੰ ਕੌਣ ਰੋਕਦਾ ਹੈ?
ਇਹ ਪਰ ਅਸੀਂ ਤੁਹਾਡੀ ਉਹ ਉਹ ਸਾਡੀ ਉਹ ਸਾਡੀ ਜ਼ਿੰਮੇਵਾਰੀ ਨਹੀਂ।
ਉਹ ਤਾਂ ਗੁਣਾ ਖਾ ਰਿਹਾ, ਗੁਣਾ ਆ ਗਏ ਨਾ। ਦੇਖੋ ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ, ਉਹ ਗੁਣਾ ਖਾ ਰਿਹਾ ਗੁਣਾ।
ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਵਿਜੇ ਇਹਨਾਂ ਦੀ ਕੀ ਜ਼ਿੰਮੇਵਾਰੀ ਹੈ?
ਉਹ ਭਾਈ ਸਾਹਿਬ ਭਾਈ ਸਾਹਿਬ ਨਹੀਂ ਨਹੀਂ ਮੇਰੀ ਬੇਨਤੀ ਸੁਣੋ, ਇਹਨਾਂ ਨੇ ਕਮਿਸ਼ਨ ਲੈ ਲਿਆ, ਸਾਨੂੰ ਕੋਈ ਦਿੱਕਤ ਨਹੀਂ, ਉਹ ਢਿੱਡ ਭਰ ਗਿਆ ਨਾ ਇਹਨਾਂ ਦਾ, ਓਕੇ ਠੀਕ ਹੈ।
ਇਹਨਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਹੈ ਕਹਿੰਦੇ। ਹਾਂ ਤੁਸੀਂ ਇੱਕ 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 ਸਵਾਲ ਆ ਰੇਹੜੀਆਂ ਵਾਲਿਆਂ ਨਾਲ ਕਿ ਕਿਸਾਨਾਂ ਨਾਲ?
ਹੁਣ ਗੱਲ ਮੈਂ ਉਹੀ ਮੈਂ ਇਹਨਾਂ ਦਾ ਹੀ ਜਵਾਬ ਦੇ ਰਿਹਾ, ਇਹਨਾਂ ਦਾ ਜਵਾਬ ਦੇ ਰਿਹਾ।
ਕਿਸਾਨਾਂ ਨਾਲ
ਕਿਸਾਨ ਤਾਂ ਕਹਿੰਦੇ ਦੇਖੋ ਧਰਨੇ ਲਾਉਂਦੇ ਵੀ ਸਾਨੂੰ ਰੇਟ ਨਹੀਂ ਬਜਾਜ ਬਾਜ ਮਿਲਦੇ, ਸਾਨੂੰ ਐਮਐਸਪੀ ਦਿਓ, ਠੀਕ ਹੈ, ਉਹ ਅੱਡ ਮੁੱਦਾ ਹੋ ਗਿਆ।
ਹਾਂ ਬਿਲਕੁਲ, ਉਹ ਚੱਲੇ।
ਇਹ ਕਹਿੰਦੇ ਅਸੀਂ ਕਮਿਸ਼ਨ ਲੈ ਲਿਆ, ਓਕੇ, ਇਹਨਾਂ ਦਾ ਆਪਦਾ ਪਰਿਵਾਰ ਪਲ ਗਿਆ, ਓਕੇ ਹੈ, ਸਾਨੂੰ ਕੋਈ ਦਿੱਕਤ ਨਹੀਂ। ਰੇਹੜੀਆਂ ਵਾਲੇ ਵੀ ਆਪਦਾ ਪਰਿਵਾਰ ਪਾਲਣ, ਸਾਨੂੰ ਉਹ ਵੀ ਦਿੱਕਤ ਨਹੀਂ। ਇਹਨਾਂ ਨੇ ਕਿਹਾ ਵੀ ਰੇਹੜੀਆਂ ਵਾਲੇ ਜਿਹੜੀ ਇਹਨਾਂ ਨੇ ਮੂਲੀ ਇੱਥੇ ਸੱਤ ਰੁਪਏ ਦਿੱਤੀ, ਉਹ ਚਾਲੀ ਰੁਪਏ ਮਾਰਕੀਟ 'ਚ ਜਾ ਕੇ ਹੋ ਗਈ, ਉਹ ਪਰਸੈਂਟੇਜ ਹੋਈ ਜਾਂ ਗੁਣਾ ਹੋ ਗਈ?
ਹਾਂ
ਉਹ ਤਾਂ ਗੁਣਾ ਹੋ ਗਈ।
ਨਹੀਂ, ਫਿਰ ਗੱਲ ਹੋ ਰਹੀ ਜੀ। ਆਹ ਇੱਕ ਮਿੰਟ, ਜਿਹੜੀ ਇਹ ਗੱਲ ਕਹਿ ਰਹੇ ਆ ਇਹ ਪਰ ਉਹਨਾਂ ਨੂੰ ਫੜੋ, ਉਹਨਾਂ ਨੂੰ ਫੜੋ, ਸਾਡੇ ਕੋਲ ਆਉਣਾ ਵਿੱਚ, ਸਾਡੇ ਕੋਲ ਆਉਣਾ ਇਸ ਗੱਲ ਤੇ।
ਤੁਸੀਂ ਥੱਲੇ ਨਾ ਤੁਸੀਂ ਹੁਣ ਅੰਦਰ ਦੀ ਦੇਖੋ। ਨਹੀਂ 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 ਫੜਾਂਗੇ ਫੜਾਂਗੇ, ਇਹੀ ਤਾਂ ਗੱਲ ਕਰ ਰਹੇ ਆ, ਫੜਾਂਗੇ।
ਸਾਨੂੰ ਤਾਂ ਨਾ ਤੁਸੀਂ ਕਹੋ ਜੀ,
ਸਾਨੂੰ ਨਾ ਕਹੋ, ਆਓ ਚੱਲੀਏ, ਆਓ ਯਾਰ, ਬਸ ਦੇ ਤਾਂ ਪਹਿਲਾਂ ਜਵਾਬ ਦੇਣ ਤੇ ਆ ਜਾਓ।
ਬਸ ਚਲੋ ਯਾਰ, ਆਪਾਂ ਅੰਦਰ ਚਲੋ।
ਨਹੀਂ, ਜਿਹੜੀ ਗੱਲ ਤੁਹਾਨੂੰ ਕਹਿਣੀ ਉਹ ਕਵਾਂਗੇ।
ਵਿਜੇ ਜੀ, ਤੁਸੀਂ ਦੇਖੋ ਦੇਖੋ ਆਪਾਂ ਸੋਸ਼ਲ ਮੀਡੀਆ ਥਰੂ ਦੀ ਗੱਲ ਦੱਸ ਸਕਦੇ ਹਾਂ।
ਹਾਂ ਨਹੀਂ ਨਹੀਂ ਫਿਰ ਉਹ ਐ ਨਾ ਨਾ ਕਰਨ ਲਵੀ, ਪਹਿਲਾਂ ਤਾਂ ਇਹਨਾਂ ਨਾਲ ਮੈਂ ਗੱਲ ਕਰਕੇ ਹੁਣ ਆ ਕੇ ਮੈਨੂੰ ਉਹ ਕਹਿਣ ਵੀ ਗੱਲ ਗੱਲ ਤਾਂ ਕਰਾਂਗੇ ਸਰ।
ਨਹੀਂ ਨਹੀਂ, ਕੁਛ ਨਹੀਂ ਕਹਿਣਾ। ਨਹੀਂ, ਚਲੋ ਗੱਲ ਪਹੁੰਚਾਉਣਾ ਤੁਹਾਡਾ ਫਰਜ਼ ਹੈਗਾ।
ਹੁਣ ਉਹ ਗੱਲ ਕਰ ਰਹੇ ਆ, ਅਸੀਂ ਤਾਂ ਕਰ ਨਹੀਂ ਰਹੇ। ਹੁਣ ਉਹਨਾਂ ਨੂੰ ਢਿੱਡ ਰੇਹੜੀਆਂ ਦਾ ਵੀ ਪੈ ਗਿਆ, ਕਿਉਂਕਿ ਰੇਹੜੀਆਂ ਇਹ ਇਹਨਾਂ ਦੇ ਬੰਦਿਆਂ ਦੀਆਂ ਜਿਹੜੀਆਂ ਸ਼ਾਮ ਨੂੰ ਛੱਡਦੇ ਆ, ਰੌਲਾ ਇੱਥੇ ਹੈ। ਹੁਣ ਬੋਲੇ ਆ ਨਾ ਭਾਈ ਸਾਹਿਬ, ਮੈਂ ਇੱਥੇ ਬਕਾਇਦਾ ਇਹਨਾਂ ਨਾਲ ਮੀਟਿੰਗ ਕਰਕੇ ਗਿਆ, ਇਹ ਕਹਿੰਦੇ ਸਾਡੇ ਕਮਿਸ਼ਨ ਲੈਂਦੇ, ਲਓ ਕਮਿਸ਼ਨ, ਅਸੀਂ ਕਦੋਂ ਰੋਕਦੇ ਆ?
ਉਹ ਰੇਹੜੀਆਂ ਦੇ ਰੇਹੜੀਆਂ ਦੇ ਖਰਚੇ ਦੱਸੇ ਉਹਨਾਂ ਨੇ ਬਹੁਤ,
ਉਹ ਰੇਹੜੀਆਂ ਵਾਲੇ ਵੀ ਆਪਦਾ ਢਿੱਡ ਭਰਨ, ਅਸੀਂ ਉਹਨਾਂ ਨੂੰ ਵੀ ਨਹੀਂ ਰੋਕਦੇ।
ਮੂਲੀਆਂ ਧੋਣੀਆਂ ਪੈਂਦੀਆਂ, ਸਾਫ਼ ਸਫਾਈ ਕਰਨੀ ਪੈਂਦੀ ਹੈ, ਖਰਚੇ ਕਹਿੰਦੇ ਬਹੁਤ ਆ ਗਏ।
ਆ ਗੰਦੇ ਨਾਲੇ ਦੇ ਧੋ ਕੇ ਦੇਣਗੇ ਸਾਨੂੰ, ਗੰਦੇ ਨਾਲੇ ਦੇ ਧੋ ਕੇ ਦੇਣਗੇ ਸਾਨੂੰ, ਉਹਦੇ ਤੇ ਤਾਂ ਕੋਈ ਮਾਰਕੀਟ ਕਮੇਟੀ ਦਾ ਕੋਈ ਬੰਦਾ ਨਹੀਂ ਬੋਲਦਾ।
ਹੁਣ ਮੁੱਦਾ ਕੀ ਹੁਣ ਹੁਣ
ਅਸੀਂ ਪ੍ਰਸ਼ਾਸਨ ਦੇ ਕਹਿਣ ਤੇ ਚੱਲੇ ਆ। ਅਸੀਂ ਸਵੇਰੇ ਆਪਣਾ ਰਿਟਰਨ ਦੇ ਅੰਦਰ ਐਸ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਦੇ ਕੇ ਆਵਾਂਗੇ, ਉਸ ਤੋਂ ਬਾਅਦ ਅਗਲੀ ਕਾਰਵਾਈ ਪਾਵਾਂਗੇ।
ਜੇ ਉੱਥੇ ਹੱਲ ਨਹੀਂ ਨਿਕਲਦਾ ਫਿਰ?
ਨਹੀਂ ਨਿਕਲਣਾ ਫਿਰ ਕੋਈ ਨਹੀਂ। ਲੋਕ ਲੋਕ ਹੁਣ ਜੁੜਦੇ ਪਏ, ਦੇਖੋ ਕਿੰਨੇ ਕਾਫਲਾ ਬੁਲਾਇਆ, ਹੋਰ ਇਸ ਦਾ ਆਉਣਗੇ ਬੰਦੇ। ਪੰਜ ਵਜੇ ਦਾ ਟਾਈਮ ਸੀ, ਅਸੀਂ ਚਾਰ ਵਜੇ ਕਰਤਾ। ਹੌਲੀ ਹੌਲੀ ਚੱਲੂ।
ਕੋਈ ਕਿਸਾਨਾਂ ਨਾਲ ਵੀ ਹੋਈ ਹੈ ਤੁਹਾਡੀ ਗੱਲਬਾਤ? ਤੁਸੀਂ ਕਹਿੰਦੇ ਕਮਿਸ਼ਨ
ਕਿਸਾਨਾਂ ਨਾਲ ਚੱਲੀਏ, ਜੂਨਾਂ ਨਾਲ, ਉਹਨਾਂ ਨਾਲ ਗੱਲ ਹੋ ਗਈ। ਉਹ ਕਹਿੰਦੇ ਜਦੋਂ ਬੁਲਾਓਗੇ ਅਸੀਂ ਆ ਜਾਂਗੇ, ਪਰ ਅਸੀਂ ਉਸ ਝੰਜਟ 'ਚ ਪੈਣਾ ਨਹੀਂ ਚਾਹੁੰਦੇ ਯਾਰ। ਅਸੀਂ ਚਾਹੁੰਦੇ ਹਾਂ ਵੀ ਆ ਸਾਰੇ ਰੱਜ ਕੇ ਖਾਓ, ਪਰ ਲੋਕਾਂ ਨੂੰ ਲੁੱਟੋ ਨਾ, ਬਸ ਇੰਨਾ ਕੁ।
ਬਹੁਤ ਸਾਰੇ ਆੜ੍ਹਤੀ ਖੁੱਲੀ ਸਬਜ਼ੀ ਵੇਚਦੇ ਕਿ ਕਹਿੰਦੇ ਅਸੀਂ
ਉਹ ਇਹਨਾਂ ਦੀਆਂ ਹੀ ਫੜੀਆਂ ਲੱਗੀਆਂ, ਤਾਂ ਹੀ ਤਾਂ ਬੁੜਕੀ ਜਾਂਦੇ ਆ, ਤਾਂ ਹੀ ਤਾਂ ਬੁੜਕ ਕੇ ਹੋਰ ਇਹਨਾਂ ਨੇ ਕਿਉਂ ਬੁੜਕਣਾ ਸੀਗਾ
ਇਹ ਇਹਨਾਂ ਦੀ ਹੈ ਸਾਰਾ ਕੁਝ ਜੀ, ਸਾਰਾ ਕੁਝ ਇਹਨਾਂ ਦੀ ਹੈ।
ਬੰਦੇ ਚਾਰ ਹੈ, ਚਾਰ ਬੰਦੇ ਹੀ ਬਹੁਤ ਹੁੰਦੇ ਹੈਗੇ।
ਹੈ? ਨਹੀਂ ਨਹੀਂ, ਇੱਥੇ ਇੱਥੇ ਜਿੰਨੇ ਜਿੰਨੇ ਮਤਲਬ
ਇਹ ਗੱਲਾਂ ਨਾ ਕਰੋ, ਚਾਰ ਬੰਦੇ ਆ।
ਚਾਰ ਕੱਲ ਚਾਰੇ ਰੋਜ਼ ਰੋਜ਼ ਚਾਰ ਬੰਦੇ ਨੂੰ ਕਹਿ ਦਿੰਦੇ ਅੱਜ ਚਾਰ
ਲਾਇਸੈਂਸੀ ਨੇ, ਉਦੋਂ ਤਾਂ ਚਾਰ ਗੁਣਾ ਵੱਧ ਹੈ ਇਹ। ਮੈਂ ਕਹੀ ਤਾਂ ਜਾਂਦਾ, ਜਿੰਨੇ ਇਹਨਾਂ ਨੇ ਸੈਕਟਰੀ ਸਾਹਿਬ ਤਾਂ ਕਿਸੇ ਗੱਲ ਦਾ ਜਵਾਬ ਨਹੀਂ ਦੇ ਕੇ ਤੇ ਪ- ਪੁਲਿਸ ਨੇ ਆ ਕੇ ਵਧੀਆ ਰੋਲ ਕਰ ਲਿਆ ਆਪਦਾ। ਪਰਮਿੰਦਰ ਜੀ ਆ ਗਏ, ਡੀਐਸਪੀ ਸਾਹਿਬ ਆ ਗਏ, ਧਰਮ ਸਿੰਘ ਜੀ ਆ ਗਏ, ਇਹਨਾਂ ਨੇ ਰੋਲ ਵਧੀਆ ਕਰਤਾ। ਉਹਨਾਂ ਦਾ ਤਾਂ ਰੋਲ ਵਧੀਆ ਨਹੀਂ, ਨਾ ਸੈਕਟਰੀ ਦਾ ਨਾ ਆੜਤੀ ਯੂਨੀਅਨ ਦਾ।
ਉਹ ਕਹਿੰਦੇ ਸਾਡਾ ਕੀ ਕਸੂਰ ਆ, ਸਾਡੇ ਕਿਉਂ ਤਾਲੇ ਲਾਓਗੇ?
ਕਸੂਰ ਦੱਸ ਤਾਂ ਦਿੱਤਾ ਹੁਣ, ਕਸੂਰ ਦੱਸ ਤਾਂ ਦਿੱਤਾ, ਇਹਨੂੰ ਵੱਡਾ ਕੀ ਕਸੂਰ ਕਰਾਂਗੇ ਹੁਣ?
ਕਸੂਰ ਤਾਂ ਉਹਨਾਂ ਦੀ।
ਕੱਪੜੇ ਪਾੜ ਕੇ ਦੱਸਾਂ ਵੀ ਕਸੂਰ ਕੀ ਹੈ?
ਉਹ ਆ ਜਾ ਹੁਣ, ਬਸ ਕਰ ਹੁਣ।
ਸਰੇਆਮ ਤਾਂ ਰੇਪ ਕਰੀ ਜਾਂਦੇ ਸਾਡੇ ਨਾਲ, ਹਜੇ ਤੁਸੀਂ ਕਹਿੰਦੇ ਕਸੂਰ ਕੀ ਹੈ ਯਾਰ।
ਚਲੋ ਬਸ ਕਰੋ।
ਤਾਂ ਵਿਜੇ ਕੁਮਾਰ ਐਮਸੀ ਆ ਜਿਹੜੇ ਤਾਲੇ।